ਭਗਵਾਨ ਵਾਲਿਓ ਗੁਰੂ ਰਾਮਦਾਸ ਪਿਤਾ ਜੀ ਦੀ ਸ਼ਰਧ ਵਿੱਚ ਨਾ ਅਮਰਤ ਸਰਦੀ ਧਰਤੀ ਤੇ ਤਿੰਨ ਸਿੱਖ ਹੁੰਦੇ ਨੇ ਭਾਈ ਪੂਰੋ ਜੀ ਭਾਈ ਮਾਨਕ ਜੰਮ ਜੀ ਤੇ ਭਾਈ ਬਿਸ਼ਨ ਦਾਸ ਜੀ ਇਹ ਆ ਕੇ ਸਾਧ ਸੰਗਤ ਦੇ ਚਰਨਾਂ ਦੇ ਨਮਸਕਾਰ ਕਰਦੇ ਨੇ ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਨਮਸਕਾਰ ਕਰਦੇ ਹੋ ਸਾਧ ਸੰਗਤ ਦੇ ਚਰਨਾਂ ਦੇ ਨਮਸਕਾਰ ਕਰਕੇ ਨਾ ਦੋਨੋਂ ਹੱਥ ਜੋੜ ਕੇ ਸਾਈਡ ਤੇ ਖੜੂ ਜਾਂਦੇ ਨੇ ਤੇ ਗੁਰੂ ਰਾਮदास ਪਿਤਾ ਜੀ ਆਖ ਲੈ ਕਿਓ ਭਾਈ ਕੀ ਗੱਲ ਇੱਧਰ ਖਲੋਗੇ ਜੇ ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਦੱਸੋ ਭਾਈ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਕੋਈ ਸੌਖਾ ਜਿਹਾ ਢੰਗ ਦੱਸ ਦਿਓ ਕੋਈ ਸਖਾਲਾ ਜਿਹਾ ਰਾਹ ਦੱਸ ਦਿਓ ਕਿ ਸਾਡੀ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਇਸੇ ਜਨਮ ਦੇ ਵਿੱਚ ਪਰਮੇਸ਼ਰ ਨਾਲ ਸਾਡਾ ਮਿਲਾਪ ਹੋ ਜਾਵੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਨਾਲ ਕਿਰਪਾ ਕਰਿਓ ਸਾਡੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਗੁਰਮਖੋ ਇੱਕ ਬੜੀ ਵੱਡੀ ਬੇਨਤੀ ਕੀਤੀ ਗੁਰੂ ਰਾਮਦਾਸ ਜੀ ਜਰਾਂ ਦੇ ਸਿੱਖਾਂ ਨੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਉਸ ਵੇਲੇ ਗੁਰੂ ਰਾਮ ਦਾ ਪੁੱਤਾਂ ਜੀ ਪਤਾ ਕੀ ਕਹਿੰਦੇ ਕਹਿੰਦੇ ਭਲਿਓ ਤੇ ਚਾਹੁੰਦੇ ਹੋ ਨਾ ਇਸੇ ਜਨਮ ਚ ਕਲਿਆਣ ਹੋ ਜਾਵੇ ਤੁਹਾਡਾ ਉਧਾਰ ਹੋ ਜਾਵੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ ਉਹ ਵੀ ਜੁੜ ਜਾਵੇ ਪਰਿਵਾਰ ਵੀ ਫੇ ਗੁਰਮਖਾਂ ਦੀ ਗੁਰਸਿੱਖਾਂ ਦੀ ਬੰਦਗੀ ਵਾਲਿਆਂ ਦੀ ਮਹਾਪੁਰਖਾਂ ਦੀ ਸੰਗਤ ਕਰਿਆ ਕਰੋ ਜਿਉਂ-ਜਿਉਂ ਗੁਰੂਆਂ ਦੀ ਸੰਗਤ ਕਰੋਗੇ ਨਾ ਤੁਹਾਨੂੰ ਨਾਮ ਦਾ ਰੰਗ ਲੱਗਦਾ ਜਾਵੇਗਾ ਸਤ ਸੰਗਿਓ ਜੋ ਅਗਲੀ ਗੱਲ ਸਤਿਗੁਰ ਨੇ ਆਖੀ ਹੈ ਤਾਂ ਗੁਰੂ ਰਾਮਦਾਸ ਪਤਾ ਜੀ ਆਖਣ ਲੱਗੇ ਭਾਈ ਗੁਰੂ ਜੀ ਭਾਈ ਮਾਨਕ ਜੰਦ ਜੀ ਭਾਈ ਬਿਸਰਦਾਸ ਜੀ ਹਰ ਸਮੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ ਗੁਰਮੁਖੋ ਪਾਵ ਉਸ ਪਰਮੇਸ਼ਰ ਦੇ ਸੇਵਕ ਸਮਝਣਾ ਹੈ ਵਾਹਿਗੁਰੂ ਜੀ ਦੇ ਸੇਵਕ ਸਮਝਣਾ ਹੈ ਕੋਈ ਮਾਇਆ ਕੋਥੋਂ ਜਿੰਨਾ ਮਰਦੀ ਧਰਮਾਡ ਬਣ ਜਾਵੇ ਜਿਸ ਮਰਦੀ ਮੁਕਾਮ ਤੇ ਪਹੁੰਚ ਜਾਵੇ ਜਿਸ ਮਰਦੀ ਅਹੁਦੇ ਤੇ ਪਹੁੰਚ ਜਾਵੇ ਪਰ ਜਦੋਂ ਇੱਥੇ ਆਉਣਾ ਹੈ ਨਾ ਹੱਥ ਜੋੜ ਕੇ ਬੇਨਤੀ ਕਰਨੀ ਹੈ ਗੁਰੂ ਰਾਮਦਾਸ ਜੀ ਕਿਰਪਾ ਕਰੋ ਬਖਸ਼ਿਸ਼ ਕਰੋ ਤੇਰੇ ਮਰਜ਼ਾ ਕੋਈ ਦਾਤਾ ਨਹੀਂ ਤੇ ਮੇਰੇ ਮਰਜ਼ਾ ਕੋਈ ਮੰਗਤਾ ਨਹੀਂ ਆਪਣੇ ਆਉਦੇ ਨੂੰ ਆਪਣੇ ਹੰਕਾਰ ਨੂੰ ਜਿੱਥੇ ਜੋੜੇ ਉਤਾਰਨੇ ਨੇ ਉੱਥੇ ਰੱਖ ਕੇ ਆਉਣਾ ਹੈ ਗੁਰ ਸਿੱਖ ਦੇ ਕੋਲ ਮਾਇਆ ਹੋਵੇ ਮਾਇਆ ਤਾਂ ਕੋਤਨਮਾਨ ਹੋਵੇ ਪਰ ਉਹ ਮਾਇਆ ਕੇਵਲ ਤੇ ਕਿਉਂ ਜੇਬ ਤੱਕ ਸੀਮਤ ਹੋਵੇ ਹਿੱਦੇ ਤੇ ਨਾ ਬੈਠ ਜਾ ਦੇ ਕਿਤੇ ਸਤਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟੱਲੀਏ ਸਮਝਣਾ ਹੈ ਟੱਲੀਏ ਸੇਵਾਦਾਰ ਸਮਝਣਾ ਹੈ ਸੇਵਕ ਸਮਝਣਾ ਹੈ ਪਾਵ ਜਿੰਦਗੀ ਤੇ ਨਿਮਰਤਾ ਧਾਰਨ ਕਰਨੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟੱਲੀਏ ਸਮਝਣਾ ਹੈ ਤੇ ਅੰਦਰ ਇਹ ਪਿਆਰ ਹੋਵੇ ਕਿ ਵਾਹਿਗੁਰੂ ਜੀ ਰਾਜ ਕਰਨੇ ਉਹਨਾਂ ਪਾਲਣਾ ਕਰਨ ਵਾਲੇ ਨੇ ਉਹਨਾਂ ਨੇ ਸਾਡੀ ਵੀ ਪਾਲਣਾ ਕਰਨੀ ਹੈ ਤੇ ਸਾਡੇ ਪਰਿਵਾਰ ਦੀ ਪਾਲਣਾ ਕਰਨੀ ਹੈ ਉਹਨਾਂ ਨੇ ਕਿਤੇ ਜਦੋਂ ਵਾਹਿਗੁਰੂ ਜੀ ਦੇ ਟੈਲੀ ਬਣ ਜਾਓਗੇ ਨਾ ਫਿਰ ਤੁਹਾਡੇ ਸਾਰੇ ਕੰਮਕਾਰਾਂ ਦੀ ਵਾਹਿਗੁਰੂ ਜੀ ਨੂੰ ਚਿੰਤਾ ਹੋ ਜਾਵੇਗੀ ਸਤਿਗੁਰੂ ਜੀ ਜਦੋਂ ਅਸੀਂ ਵਾਹਿਗੁਰੂ ਜੀ ਦੇ ਟੈਲੀ ਬਣ ਜਾਵਾਂਗੇ ਪੇ ਸਾਡੇ ਜਿੰਨੇ ਕੰਮਕਾਰ ਦੇ ਕਾਰਡ ਵਿਹਾੜਨੇ ਫਿਰ ਉਹਨਾਂ ਦੀ ਚਿੰਤਾ ਵਾਇਕੁਰ ਜੀ ਨੂੰ ਹੋ ਜਾਵੇਗੀ ਉਹ ਕਿਵੇਂ ਅੱਗੋਂ ਗੁਰਗਾਮ ਦਾ ਜੀ ਪਤਾ ਕੀ ਕਹਿੰਦੇ ਕਹਿੰਦੇ ਜਿਵੇਂ ਕਿਸੇ ਬੰਦੇ ਨੇ ਘੋੜਾ ਰੱਖਿਆ ਹੋਵੇ ਨਾ ਉਹ ਘੋੜੇ ਤੇ ਸਵਾਰੀ ਵੀ ਕਰਦਾ ਹੈ ਫੇਰ ਘੋੜੇ ਨੂੰ ਆਪਣੇ ਦਰਵਾਜ਼ੇ ਦੇ ਲਿਹਾਜ਼ੇ ਬੰਦ ਦਿੰਦਾ ਹੈ ਕੋਰੇ ਨੂੰ ਦਾਣਾ ਪਾਉਣਾ ਹੈ ਪੱਠੇ ਪਾਉਣੇ ਨੇ ਉਹਦੇ ਮਾਲਕ ਨੂੰ ਉਹਦੀ ਚਿੰਤਾ ਹੁੰਦੀ ਹੈ ਕੋਰੇ ਦੀ ਖੁਆਕ ਦੀ ਜਿਵੇਂ ਉਹਦੇ ਮਾਲਕ ਨੂੰ ਚਿੰਤਾ ਹੁੰਦੀ ਹੈ ਨਾ ਇਸੇ ਤਰ੍ਹਾਂ ਜਦੋਂ ਤੁਸੀਂ ਵਾਹਿਗੁਰੂ ਜੀ ਦੀ ਟੱਲੀ ਇਹ ਬਣ ਜਾਓਗੇ ਨਾ ਫਿਰ ਤੁਹਾਡੀ ਸਾਰੀ ਚਿੰਤਾ ਵਾਹਿਗੁਰੂ ਜੀ ਨੂੰ ਦੇ ਦੇਗੇ ਭਗਵਾਨ ਵਾਲਿਓ ਇਹ ਭਾਈ ਪੂਰੋ ਜੀ ਭਾਈ ਮਾਨਿਕ ਜੰਦ ਦੀ ਭਾਈ ਬਿਸ਼ਨ ਦਾਸ ਜੀ ਹੁਣ ਸਤਿਗੁਰੂ ਅਗਿਆ ਲੈ ਕੇ ਆਪਣੇ ਨਗਰ ਜਾਂਦੇ ਨੇ ਗੁਰਮੁਖਾਂ ਦੀ ਸੰਗਤ ਕਰਦੇ ਨੇ ਰੰਗ ਰੱਤਰਿਆਂ ਦੀ ਸੰਗਤ ਕਰਦੇ ਨੇ ਜਿਉਂ-ਜਿਉਂ ਸੰਗਤ ਕਰਦੇ ਨੇ ਗੁਰਮੁਖੋ ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ ਅੰਦਰ ਅਨੰਦ ਇਹਨਾਂ ਦੇ ਆ ਰਿਹਾ ਹੈ ਗੁਰਮੁਖੋ ਹੁਣ ਧਰਮਸ਼ਾਲਾ ਸਵੇਰੇ ਸ਼ਾਮ ਜਾਂਦੇ ਨੇ ਤਾਂ ਸੰਗਤਾਂ ਦੇ ਨਾਲ ਗੁਰਮਖੰਦ ਦੇ ਨਾਲ ਜਪਦੇ ਨੇ ਕੀ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ த் திரு சத் நே சாஹே தன் வா ਨਵਾਹਿ ਗੁਰ ਵਾਹਿਗੁਰੂ ਨਵਾਹਿ ਗੁਰ ਤਨਵਾਹਿ ਗੁਰ ਸਤਸੰਗਿਓ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਸ਼ਰਨ ਵਿੱਚ ਪਰਿਵਾਰ ਸਮੇਤ ਆਉਂਦੇ ਨੇ ਗੁਰੂ ਰਾਮਦਾਸ ਜੀ ਕਿੰਦੇ ਭਾਈ ਪੂਰੋ ਜੀ ਭਾਈ ਮਾਨਕ ਜੰਦ ਜੀ ਭਾਈ ਵਿਸ਼ਨ ਦਾਸ ਜੀ ਵੇਖੋ ਗੁਰੂ ਨਾਨਕ ਨੇ ਤੁਹਾਡੇ ਤੇ ਕਿਵੇਂ ਕਿਰਪਾ ਕਰ ਦਿੱਤੀ ਹੈ ਤੁਸੀਂ ਕਹਿੰਦੇ ਸੀ ਨਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਉਧਾਰ ਹੋ ਜਾਵੇ ਤੇ ਗੁਰੂ ਨਾਨਕ ਜੀ ਨੇ ਕਿਰਪਾ ਕੀਤੀ ਕਿਰਪਾ ਕੀਤੀ ਤੁਹਾਡੀ ਤਾਂ ਜਿੰਦਿਆਂ ਦੀ ਹੀ ਕਲਿਆਣ ਹੋ ਗਈ ਹੈ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇਹ ਤੁਹਾਡਾ ਗੁਰੂ ਹੈ ਫੇ ਸਤਗੁਰ ਨੇ ਅਲਗੀਆਂ ਬਖਸ਼ਿਸ਼ਾਂ ਕੀਤੀਆਂ ਆਖਿਆ ਹੁਣ ਸਿੱਖੀ ਦਾ ਪ੍ਰਚਾਰ ਕਰੋ ਹੁਣ ਆਪਣੇ ਇਲਾਕੇ ਸਿੱਖੀ ਦਾ ਪ੍ਰਚਾਰ ਕਰੋ ਟੁੱਟਿਆਂ ਹੋਇਆਂ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਹੈ ਤੁਸੀਂ ਬੜਾ ਸੋਹਣਾ ਜੀਵਨ ਬਣ ਗਿਆ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਬਾਣੀ 17ਵੀਂ ਪਉੜੀ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਨੇ ਇਹਨਾਂ ਅਖੇ ਭਾਈ ਗੁਰਚਰਨ ਸਿੰਘ ਜੀ ਨੇ ਭਾਈ ਪੂਰੋ ਜੀ ਦੀ ਭਾਈ ਮਾਨਕ ਚੰਦ ਜੀ ਦੀ ਭਾਈ ਬਿਸ਼ਨ ਦਾਸ ਜੀ ਇਹ ਸਾਖੀ ਸੁਣਾਈ ਕਿੱਥੇ ਲਿਖੀ ਹੈ ਇਹ ਜ਼ਿਕਰ ਕਿੱਥੇ ਲਿਖਿਆ ਸੀ ਨਾਮ ਕਦੇ ਸੁਣਿਆ ਨਹੀਂ ਫੇ ਭਾਈ ਗੁਰਦਾਸ ਜੀ ਆਪਣੇ ਬਾਲਾ ਜੀ ਸਿੱਖਾਂ ਦਾ ਜ਼ਿਕਰ ਕਰਦੇ ਇਹਨਾਂ ਦਾ ਵੀ ਅਸਮਨ ਵੇਖ ਕੇ ਪਿਆਰਾ ਜਾਂ ਜੀਵਨ ਵੇਖ ਕੇ ਵੀ ਜ਼ਿਕਰ ਕਰਦੇ ਭਾਈ ਗੁਰਦਾਸ ਜੀ ਕੀ ਕਹਿੰਦੇ ਕਹਿੰਦੇ ਪੂਰੋ ਮਾਨਕ ਚੰਦ ਹੈ ਬਿਸ਼ਨ ਦਾਸ ਪਰਵਾਰ ਸੁਧਾਰਾ ਇਸ ਸੁਧਰੇ ਪਰਵਾਰ ਵਾਲੇ ਆਖਿਆ ਸੀ ਨਾ ਸਤਿਗੁਰੂ ਸਾਡੇ ਪਰਿਵਾਰ ਤੇ ਵੀ ਕਿਰਪਾ ਕਰੋ ਇਹਨਾਂ ਦੀ ਵੀ ਕਲਿਆਣ ਹੋ ਜਾਵੇ ਤੇ ਮਹਾਨ ਕੋਸ਼ਦਾ ਕਰਤਾ ਵੀ ਦੇਖਦਾ ਇਹਨਾਂ ਦੇ ਬਾਰੇ ਕਹਿੰਦੇ ਇਹ ਆਤਮ ਗਿਆਨੀ ਤੇ ਪਰਉਪਕਾਰੀ ਬਣ ਗਏ ਆਤਮ ਗਿਆਨੀ ਗਿਆਨ ਵਾਲੇ ਬਣ ਗਏ ਤੇ ਪਰਉਪਕਾਰੀ ਗੁਣਵਕੋ ਬਣ ਗਏ ਕਿਵੇਂ ਗੁਰਮਖਾਂ ਦੀ ਸੰਗਤ ਕੀਤੀ ਰੰਗ ਰਤਰੀਆਂ ਦੀ ਸੰਗਤ ਕੀਤੀ ਪਿਆਰਿਆਂ ਦੀ ਸੰਗਤ ਕੀਤੀ ਗੁਰਮਖੋ ਆਓ ਜੋ ਅੱਜ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਅੱਜ ਨਵਾਂ ਸਾਲ ਚੇਤ ਦੀ ਸੰਗRAND ਹੈ ਜੇ ਇਹ ਗੁਰਮਖ ਪਿਆਰੇ ਇਹ ਸ਼ਬਦ ਪੜਨਗੇ ਸਤਿਗੁਰ ਨਾਲ ਜੀ ਨੇ ਕਿਰਪਾ ਕਰਨ ਚੇਤ ਗੋਵਿੰਦ ਅਰਾਦੀ ਹੈ ਹੋਵੇ ਆਨੰਦ ਕਨਾ ਸਤਿਗੁਰ ਜੀ ਕਹਿੰਦੇ ਜੇ ਤੈ ਤੇ ਮਹੀਨੇ ਉਸ ਪ੍ਰਮਾਤਮਾ ਨੂੰ ਯਾਦ ਕਰ ਕੋ ਦਾ ਸਿਮਰਨ ਕਰ ਉਹਦੀ ਸਿਮਰਨ ਦੀ ਬਰਕਤ ਦੇ ਨਾਲ ਤੇਰੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਵੇਗਾ ਹਾਂਜੀ ਸਤ